ਆਹ ਬੰਦੇ ਦੀ ਕਮਾਲ ਦੀ ਗੇਮ ਹੈ, ਦੇਖੋ ਬਾਈ, ਨਿੱਕੇ ਨਿੱਕੇ ਕੁੱਤਿਆਂ ਨੂੰ ਗੇਮ ਵਾਸਤੇ ਬਈ ਤਿਆਰ ਕਰੀ ਜਾਂਦਾ ਹੈ। ਕਮਾਲ ਦੀ ਗੇਮ ਹੈ, ਦੇਖੋ ਚੜ੍ਹ ਗਏ। ਵੇਖੀ ਆ ਵੀਡੀਓ ਨੂੰ ਪੂਰਾ ਵੇਖਣਾ, ਸ਼ੇਅਰ ਜ਼ਰੂਰ ਕਰ ਦਿਓ। ਜਾਈ ਜਾਂਦੇ ਉੱਪਰ, ਅੱਧਿਆਂ ਤੋਂ ਚੜ੍ਹਿਆ ਜਾਂਦਾ, ਅੱਧਿਆਂ ਤੋਂ ਚੜ੍ਹਿਆ ਵੀ ਨਹੀਂ ਜਾਂਦਾ, ਵਿਚਾਰੇ ਛਾਲਾਂ ਮਾਰੀ ਜਾਂਦੇ ਆ। ਲੈ ਵੀ ਟ੍ਰੇਨਡ ਕਰੀ ਜਾਂਦਾ ਉੱਤੇ, ਕੋਈ ਖਾਣ ਵਾਸਤੇ ਰੱਖ ਰੱਖਿਆ ਇਹਨੇ ਕਿ ਬਈ ਕੁੱਤੇ ਖਾਣਗੇ ਤੇ ਖਾਣਗੇ। ਦੋ ਜਣੇ ਤਾਂ ਪਹੁੰਚ ਗਏ, ਲੈ ਵੀ ਤੀਸਰਾ ਵੀ ਜਾ ਰਿਹਾ। ਇਹ ਪਹੁੰਚ ਗਿਆ ਤੀਸਰਾ, ਤੀਸਰਾ ਗਿਆ ਗਿਆ, ਉਹ ਉਹ ਤੀਜੇ ਨੂੰ ਜਾਂਦਾ ਜਾਂਦਾ ਚੌਥੇ ਨੇ ਡੇਗ ਲਿਆ ਉਹਨੂੰ। ਲੈ ਵੀ ਫਿਰ ਤਿਆਰ ਹੈ। ਦੋ ਹੀ ਖਾਣਗੇ ਮੈਨੂੰ ਜਿਸ ਤੱਕ ਆਈਡੀਆ ਲੱਗਦਾ, ਬਾਕੀ ਤੁਹਾਡੀ ਕੀ ਰਾਏ ਵਾ ਦੱਸਿਓ ਕਮੈਂਟ 'ਚ। ਲੈ ਬਈ ਜਾਈ ਜਾਂਦਾ ਇਹ, ਫੇਰ ਹੁਣ ਜਾਊਗਾ। ਓ ਹੋ ਹੋ, ਰਾਹ 'ਚ ਹੀ ਡਿੱਗ ਗਿਆ। ਲੈ ਮੁਸ਼ਕਲ ਹੀ ਹੈ ਬਈ ਪਹੁੰਚਣਾ। ਜਾਈ ਜਾਂਦੇ ਇੱਧਰ ਨੂੰ, ਪੂਰੀ ਵੀਡੀਓ ਨੂੰ ਦੇਖਿਓ ਬਾਈ, ਬੜਾ ਮਜ਼ਾ ਆਈ ਜਾਂਦਾ ਬਈ। ਦੇਖਿਓ, ਇਹ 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 ਤੀਸਰਾ ਗਿਆ, ਤੀਸਰਾ ਗਿਆ, ਓ ਹੋ ਹੋ ਹੋ, ਉਹ ਦੂਜਾ ਉੱਧਰ ਵੀ ਛਾਲ ਮਾਰ ਚੱਕ ਬਈ। ਇਹ ਲੈ ਤੀਸਰਾ ਪਹੁੰਚ ਹੀ ਗਿਆ ਲਗਭਗ, ਤੀਸਰਾ ਖਾਈ ਤੇ ਆਂਦਾ। ਲੈ ਬਈ ਇੱਧਰ ਦੀ ਆਓ, ਇੱਧਰ ਦੀ, ਹਾਂ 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 ਹਾਂ, ਇੱਧਰ ਦੀ ਸਹੀ ਹੈ ਬਾਈ। ਲੈ ਇੱਧਰ ਇੱਧਰ ਮੁੜ, ਹਾਂ ਹਾਂ, ਲੈ ਬਈ ਚੌਥਾ, ਚੌਥਾ ਤੇ ਪੰਜਵਾਂ। ਲੈ ਬਈ ਇਹ ਉਹ ਤੀਸਰਾ ਡਿੱਗ ਗਿਆ, ਚੌਥੇ ਨੇ ਮਾਰੀ ਛਾਲ, ਲੈ ਪਹੁੰਚ ਗਿਆ। ਉਹ ਤੂੰ ਵੀ ਮਾਰ ਲੈ ਛਾਲ।